ਦੇ ਆਈਓ ਤੁਸੀਂ ਹੋ ਜੀ?
ਕੇਸ ਤੜਕੇ ਲੜਕੀ ਨੇ, ਸੁਨੀਤਾ ਰਾਣੀ ਨੇ ਫੋਨ ਮਾਰਿਆ, 112 ਦੀ ਕੰਪਲੇਂਟ ਕੀਤੀ ਸੀ। ਉਹਦੇ ਸੰਬੰਧ ਵਿੱਚ ਮੈਂ ਪਰ ਸੈਸ਼ਨ ਕੋਰਟ ਦੇ ਵਿੱਚ ਇੱਕ ਬੇਲ ਐਪਲੀਕੇਸ਼ਨ ਅਟੈਂਡ ਕਰਨ ਜਾਣਾ ਸੀਗਾ ਤੇ ਮੈਨੂੰ ਕਿਹਾ ਵੀ ਮੈਂ 12 ਕੁ ਵਜੇ ਤੱਕ ਆ ਜਾਣਾ, ਬਾਕੀ ਫੋਰਸ ਸਾਡੇ ਡਿਊਟੀ ਗਈ ਵੀ ਆ ਇੱਥੇ ਦੇਸ਼ ਭਗਤ ਕਾਲਜ ਦੇ ਵਿੱਚ ਗਿਣਤੀ ਹੋ ਰਹੀ ਆ ਲੋਕ ਸਭਾ ਦੇ ਇਲੈਕਸ਼ਨ ਦੀ।
ਜੀ।
ਤੇ ਮੈਂ 12 ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਆ ਗਿਆ ਤੇ ਇੱਥੇ ਆ ਕੇ ਜਦੋਂ ਮੈਂ ਪਤਾ ਕੀਤਾ, ਮੈਨੂੰ ਤਾਂ ਇੰਝ ਮੈਂ ਕਿਹਾ ਚਲੋ ਲੁਧਿਆਣੇ ਤੋਂ ਹੋਣਗੇ, ਲੁਧਿਆਣੇ ਚਲੇ ਗਏ ਹੋਣਗੇ, ਇੰਨਾ ਚਿਰ ਵੇਟ ਕਿਹੜਾ ਕਰਦਾ। ਮੈਂ ਉੱਥੇ ਬਾਈ ਨੂੰ ਕਹਿ ਕੇ, ਖਾਨ ਬਾਈ ਨੂੰ ਕਹਿ ਕੇ ਫਿਰ ਇਹਨਾਂ ਦਾ ਘਰ ਪਤਾ ਕਰਕੇ ਬਾਈ ਨੂੰ ਨਾਲ ਲੈ ਕੇ ਗਿਆ ਮੈਂ। ਤੇ ਇੱਥੇ ਪਤਾ ਕਰਕੇ ਉੱਥੋਂ ਪਤਾ ਕੀਤਾ, ਉਹਨੇ ਕਿਹਾ ਵੀ ਸਾਡੇ ਸੈਸ਼ਨ ਕੋਰਟ ਦੇ ਵਿੱਚ ਮੈਰਿਜ ਹੋ ਰਹੀ ਹੈ, ਹੋ ਗਈ। ਸੈਸ਼ਨ ਕੋਰਟ ਤੋਂ ਅਸੀਂ ਪ੍ਰੋਟੈਕਸ਼ਨ ਲੈ ਲਈ, ਮੈਰਿਜ ਕਰਵਾ ਲਈ ਅਸੀਂ ਨੇ ਧਰਮ ਚੇਂਜ ਕਰਕੇ। ਉਸ ਸੰਬੰਧੀ ਵਿੱਚ ਉਹਦੇ ਜਿਹੜੇ ਦਰਖਾਸਤ ਦੇ ਕਾਗਜ਼ ਨੇ, ਉਹਦੇ ਐਸਆਈ ਪਿਆਰਾ ਸਿੰਘ ਨੂੰ ਮਾਰਕ ਕੀਤੇ ਹੋਏ ਨੇ।
ਜੀ।
ਤੇ ਕੱਲ ਉਹ ਐਸਐਚਓ ਸਾਹਿਬ ਨੂੰ ਮਿਲ ਕੇ ਵੀ ਆਏ ਨੇ।
ਜੀ।
ਜਿਹੜੇ ਸੈਸ਼ਨ ਕੋਰਟ ਦੇ ਕਾਗਜ਼ਾਤ ਨੇ ਦਿਖਾ ਕੇ ਲੈ ਕੇ ਆਏ ਨੇ। ਤੇ ਫਿਰ ਮੈਂ ਜਿਹਦੇ ਖਿਲਾਫ ਕੰਪਲੇਂਟ ਕਰੀ, ਉਹਦਾ ਮੈਂ ਬਿਆਨ ਲਿਖ ਲਿਆ ਵੀ ਮੈਂ ਇੱਥੇ ਇਹਦੇ ਨਾਲ ਰਹਿ ਰਿਹਾ, ਆਪਦੀ ਸਾਡੀ ਮੈਰਿਜ ਕਰਾ ਲਈ ਅਸੀਂ, ਸੈਸ਼ਨ ਕੋਰਟ ਤੋਂ ਪ੍ਰੋਟੈਕਸ਼ਨ ਲਈ ਆ।
ਕੀ ਇਹ ਇਦਾਂ ਧਰਮ ਚੇਂਜ ਕਰਕੇ ਬਿਨਾਂ ਤਲਾਕ ਦਿੱਤੇ ਮੈਰਿਜ ਕਰਵਾਉਣ ਦੇ ਹੱਕਦਾਰ ਹੈਗੇ ਨੇ ਜੀ?
ਤਾਂ ਹੁਣ ਸਾਡੇ ਤਾਂ ਇਹ ਤਾਂ ਹੁਣ ਲੋਕ ਕਰਾਉਂਦੇ ਨੇ, ਜਿਨ੍ਹਾਂ ਨੂੰ ਕਰਵਾ ਲੈਂਦੇ ਨੇ ਆਪਦਾ ਸੈਸ਼ਨ ਕੋਰਟ 'ਚ ਜਾ ਕੇ। ਜੇ ਇਹ ਕੋਈ ਕਰਨਾ ਚਾਹੁੰਦੇ, ਆਪਦੀ ਅਦਾਲਤ 'ਚ ਪੈਰਵੀ ਕਰ ਲਵੇ।
ਤੇ ਇਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਸਰੇਆਮ ਇਲਜ਼ਾਮ ਲਾਏ ਗਏ ਨੇ ਵੀ ਮੈਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ, ਮੈਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ ਵੀ ਪੁਲਿਸ ਪ੍ਰਸ਼ਾਸਨ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ।
ਨਹੀਂ ਨਹੀਂ, ਇਲਜ਼ਾਮ ਵਾਲੀ ਕੋਈ ਗੱਲ ਨਹੀਂ। ਸਵੇਰੇ ਇਹਨਾਂ ਨੇ ਨਹੀਂ ਨਹੀਂ, ਸਾਡੇ ਕੋਲੇ ਅੱਜ ਕੰਪਲੇਂਟ ਆਈ ਸੀ। ਕੰਪਲੇਂਟ 'ਚ ਮੈਂ ਸੈਸ਼ਨ ਕੋਰਟ ਬੇਲ ਅਟੈਂਡ ਕਰਕੇ ਸਿੱਧਾ ਇੱਥੇ ਹੀ ਆਇਆ, ਹੋਰ ਕਿਤੇ ਨਹੀਂ ਗਿਆ ਹੈਗਾ। 12 ਵਜੇ ਤੋਂ ਪਹਿਲਾਂ ਮੈਂ ਟਾਈਮ ਦਿੱਤਾ ਸੀ। ਮੈਨੂੰ ਐ ਸੀ ਵੀ ਇਹ ਲੁਧਿਆਣੇ ਚੱਲੇ ਹੋਣੇ, ਲੁਧਿਆਣੇ ਤੋਂ ਆਏ ਨੇ। ਚਲ ਹੁਣ ਇਹਨਾਂ ਦੇ ਫੋਨ ਨਾਲ ਮੈਂ ਸੰਪਰਕ ਕੀਤਾ ਸੀ, ਮੈਂ ਇਹਨਾਂ ਦੇ ਘਰੇ ਪਹੁੰਚ ਗਿਆ, ਭਾਈ ਤੁਸੀਂ ਕਿੱਥੇ ਹੋ? ਇਹ ਕਹਿੰਦੇ ਸੀ ਆ ਰਹੇ ਹਾਂ। ਮੈਂ ਕਿਹਾ ਚਲੋ ਆਜੋ, ਕੋਈ ਗੱਲ ਨਹੀਂ, ਪਰ ਮੈਂ ਕਿਹਾ ਤੁਸੀਂ ਇੱਥੇ ਵੇਟ ਕਰੋ, ਇੱਥੇ ਕਿਤੇ ਹੱਲਾ ਗੁੱਲਾ ਨਾ ਹੋ ਜੇ, ਕਿਉਂਕਿ ਮੈਂ ਇਕੱਲਾ ਹੀ ਸੀਗਾ।
ਇਹਨਾਂ ਨੇ ਜੋ ਐਸਐਸਪੀ ਸਾਹਿਬਾ ਦੇ ਕੰਪਲੇਂਟ ਕੀਤੀ ਹੈ, ਇੱਕ ਰਿਕੁਐਸਟ ਕੀਤੀ ਸੀ ਵੀ ਮੇਰਾ ਇਹ ਜਿਹੜਾ ਮਸਲਾ ਉਹਦੇ ਤੇ ਵਿਚਾਰਿਆ ਜਾਵੇ, ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ ਜੀ?
ਉਹਦੇ ਤੇ ਮੈਨੂੰ ਇਹਦੇ ਬਾਰੇ ਦਰਖਾਸਤ ਬਾਰੇ ਤਾਂ ਪਤਾ ਨਹੀਂ, ਪਰ ਜੇ ਦਰਖਾਸਤ ਸਾਡੇ ਥਾਣੇ 'ਚ ਹੋਊਗੀ ਤਾਂ ਉਹ ਕਿਸੇ ਆਪਣੇ ਤਫਤੀਸ਼ੀ ਅਫਸਰ ਨੂੰ ਮਾਰਕ ਕੀਤੀ ਹੋਈ ਐਸਐਚਓ ਸਾਹਿਬਾਂ ਨੇ।
ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਪੀੜਤ ਤੁਹਾਡੇ ਕੋਲੇ ਪਹੁੰਚੀ ਹੈ, ਕੀ ਤੁਸੀਂ ਦੂਜੇ ਪਰਿਵਾਰ ਨੂੰ ਮਿਲੇ ਹੋ ਜੀ?
ਸਾਡੇ ਵੱਲੋਂ ਤਾਂ ਇਹਦਾ ਮੈਂ ਬਿਆਨ ਲਿਖ ਲਿਆ, ਬਿਆਨ ਲਿਖ ਲਿਆ ਹੈ। ਮਹਾਂ ਜੀ ਮੈਂ ਉਹਨਾਂ ਨੂੰ ਮਿਲ ਲਿਆ, ਉਹਨਾਂ ਦਾ ਬਿਆਨ ਲਿਖ ਲਿਆ, 112 ਦੀ ਕੰਪਲੇਂਟ ਕੀਤੀ ਸੀਗੀ ਤੇ ਮੈਂ ਜਾ ਕੇ ਹੁਣ ਐਸਐਚਓ ਸਾਹਿਬ ਨੂੰ ਦੱਸੂ, ਜੇ ਇਹ ਕਰਨਾ ਚਾਹੁੰਦੇ ਤਾਂ ਐਸਐਚਓ ਸਾਹਿਬ ਨੂੰ ਆ ਕੇ ਮਿਲਣ, ਥਾਣੇ 'ਚ ਆ ਜਾਣ, ਕੋਈ ਗੱਲ ਨਹੀਂ। ਜੋ ਵੀ ਇਹਨਾਂ ਨੂੰ ਕੋਈ ਧੱਕਾ ਹੋਇਆ ਤਾਂ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਕਾਰਵਾਈ ਕਰ ਦਾਂਗੇ।